ਗੁਰਮੁਖਿ ਮਜਨੁ ਚਜੁ ਅਚਾਰੁ।
ਗੁਰਮੁਖ ਮੱਜਨ ਚੱਜ ਅਚਾਰ, ਜੋ ਨਿਕਲ ਕੇ ਆਉਂਦਾ ਨਾ ਵਿਚਾਰ ਚੋਂ ਗਿਆਨ ਰਤਨ, ਉਹਦੇ ਨਾਲ ਮਨ ਨੂੰ ਮਾਂਜਦੇ ਨੇ, ਆਪਣੇ ਨੂੰ ਚਿੱਟਾ ਕਰਦੇ ਨੇ, ਕਾਲਾ ਹੈ। ਇਹੀ ਚੱਜ ਅਚਾਰ ਹੈ, ਹੋਰ ਕੁਝ ਨਹੀਂ ਕਰਨ ਨੂੰ। ਇਹੀ ਰੋਜ਼ ਕਰਨਾ, ਗੁਰਦੁਆਰੇ ਜਾ ਕੇ ਮਨ ਮਾਂਜਣਾ। ਇਹ ਤਾਂ ਹੋ ਨਹੀਂ ਰਿਹਾ ਫਿਰ, ਇਹ ਤਾਂ ਕੋਈ ਕਰੇ ਨਹੀਂ ਰਿਹਾ। ਕੌਣ ਕਰ ਰਿਹਾ? ਕਿਹੜੇ ਗੁਰਦੁਆਰੇ ਹੋ ਰਿਹਾ ਹੈ? ਕਿੱਥੇ ਹੋ ਰਿਹਾ? ਇੱਕ ਗੁਰਦੁਆਰਾ ਦੱਸੋ ਜਿੱਥੇ ਹੋ ਰਿਹਾ। ਜੇ ਕੋਈ ਕਰ ਰਿਹਾ ਉਹ ਆਪਣਾ ਵੱਖਰਾ ਕਰ ਰਿਹਾ, ਉਹ ਗੁਰਦੁਆਰੇ ਨਾਲ ਸੰਬੰਧ ਨਹੀਂ ਰੱਖਦਾ ਜਿਹੜਾ ਇਹ ਕੰਮ ਕਰ ਰਿਹਾ। ਉਹਨੇ ਗੁਰਦੁਆਰੇ ਤੇ ਕੀ ਲੈਣਾ? ਉਹਨੇ ਉੱਥੇ ਕੁਸੰਗ ਵਿੱਚ ਜਾਣਾ। ਇੱਕ ਪੰਕਤੀ ਹੈ ਇਹਦੇ ਵਿੱਚ, ਪੂਰੇ ਸ਼ਬਦ ਦਾ ਦਰਜਾ ਉਹਨੂੰ। ਤਜ ਮਨ ਹਰ ਵਿਮੁਖਨ ਕੋ ਸੰਗ, ਨਾ ਇਹਦੇ ਅੱਗੇ ਆ ਪਿੱਛੇ, ਨਾ ਇਹਦੇ ਪਿੱਛੇ ਹੋ, ਇੱਕੋ ਹੀ ਪੰਕਤੀ ਹੈ। ਜਿਹੜੇ ਹਰ ਤੋਂ ਬੇਮੁਖ ਹੋ ਗਏ ਉਹਨਾਂ ਦਾ ਸੰਗ ਤਿਆਗ ਦੇ। ਗੁਰਦੁਆਰੇ ਸਾਰੇ ਹਰ ਤੋਂ ਬੇਮੁਖ ਨੇ, ਪਾਗਲ ਹੈ ਜਿਹੜਾ ਉੱਥੇ ਜਾਊ। ਹੁਕਮ ਹੈ ਸਾਨੂੰ ਉਹਨਾਂ ਦਾ ਸੰਗ ਤਿਆਗਣ ਦਾ, ਕਾਰਨ ਹੈ ਕੋਈ। ਉਹਨਾਂ ਨੇ ਗੁਰੂ ਦਾ ਬਚਨ ਮੰਨ ਕੇ ਇਹ ਕੰਮ ਕੀਤਾ ਹੋਇਆ, ਤਾਂ ਇਹਨਾਂ ਤੋਂ ਪਰੇ ਰਹੇ ਨੇ। ਇੱਕ ਲਿਬੜ ਜਾਏ ਮੈਸ, ਸਾਰੇ ਉਹਨੂੰ ਲਪੇਟ ਦਿੰਦੀ ਹੈ। ਇਹ ਤਾਂ ਸਾਰੀਆਂ ਲਿਬੜੀਆਂ ਹੋਈਆਂ ਨੇ। ਉਹ ਇੱਕ ਵਿੱਚ ਕੀ ਕਰੂ ਜਿਹੜੀ ਧੋਤੀ ਹੋਈ ਆ ਜਾ ਕੇ? ਜੇ ਵਿਚਾਲੇ ਇੱਕ ਵੜ ਜਾਵੇ ਉਹ ਕੀ ਕਰੂ ਇਹਨਾਂ ਦੇ? ਉਹਨਾਂ ਨੇ ਉਹਦੀ ਨਹੀਂ ਸੁਣਨੀ, ਉਹਨਾਂ ਨੇ ਉਹਦੀ ਨਹੀਂ ਸੁਣਨੀ। ਜਿੱਥੇ ਨਾ ਸੁਣੀ ਜਾਵੇ, ਨਾ ਮੰਨੀ ਜਾਵੇ, ਤਿੱਥੇ ਚੰਗੀ ਚੁੱਪ, ਤੇ ਚੁੱਪ ਕਰ ਜਾਣਾ ਚਾਹੀਦਾ। ਉੱਥੇ ਜਾ ਕੇ ਬੋਲਣ ਦੀ ਕੋਈ ਲੋੜ ਨਹੀਂ ਇਹ ਗੱਲਾਂ। ਨਾਨਕ ਮੰਦਰ 'ਚ ਨਹੀਂ ਜਾ ਕੇ ਬੋਲਿਆ, ਮੰਦਰ ਵਾਲਿਆਂ ਨੇ ਜਾਂ ਨਾ ਮੰਨੀ, ਉਹਨਾਂ ਨੇ ਉੱਥੇ ਬਾਣੀ ਰਚਾ ਉਚਾਰਨ ਕਰਤੀ ਦੱਖਣੀ ਓੰਕਾਰ। ਮੰਦਰ 'ਚ ਕੀ ਹੋ ਰਿਹਾ ਓੰਕਾਰ ਦੇ ਜਾ ਕੇ ਦੇਖ ਲਓ, ਇਹ ਤਾਂ ਸਾਰਾ ਵਿਰੁੱਧ ਹੋ ਰਿਹਾ। ਜੋ ਉੱਥੇ ਓੰਕਾਰ ਦੇ ਮੰਦਰ 'ਚ ਹੋ ਰਿਹਾ, ਜੋ ਲਿਖਿਆ ਇਹ ਤਾਂ ਵਿਰੁੱਧ ਹੈ ਸਾਰਾ ਹੀ। ਹੁਣ ਵੀ ਤੇ ਮੰਦਰਾਂ 'ਚ ਤਾਂ ਇਹੋ ਜਿਹਾ ਹੀ ਕੰਮ ਹੁੰਦਾ। ਅਸੀਂ ਮੰਦਰ ਨਵੇਂ ਬਣਾ ਲਏ, ਉਹਨਾਂ 'ਚ ਵੀ ਉਹੀ ਸ਼ੁਰੂ ਹੋ ਗਿਆ ਕੰਮ। ਜਾਂ ਮੰਦਰ ਬਾਹਰ ਬਣੂ, ਮੰਦਰ ਕਿਉਂ ਨਹੀਂ ਬਣਾਇਆ ਕਦੇ ਬ੍ਰਹਮ ਗਿਆਨੀਆਂ ਨੇ? ਕਹਿੰਦੇ ਬ੍ਰਹਮ ਗਿਆਨੀਆਂ ਨੇ ਕਦੇ ਕੋਈ ਮੰਦਰ ਨਹੀਂ ਬਣਾਇਆ। ਕਿਉਂ ਨਹੀਂ ਬਣਾਇਆ? ਮੰਦਰ ਬਾਹਰ ਹੁੰਦਾ ਹੀ ਨਹੀਂ। ਉਹਨਾਂ ਦਾ ਮਨ ਹੈ ਮੰਦਰ ਹੁੰਦਾ। ਜਦ ਮਨ ਮੰਦਰ ਹੈ, ਮਨ ਮੰਦਰ ਤਨ ਬੇਸ ਕਲੰਦਰ, ਘੜੀ ਤੀਰਥ ਨਾਵਾ। ਨਾ ਤੀਰਥ ਬਾਹਰ ਹੁੰਦਾ, ਨਾ ਮੰਦਰ ਬਾਹਰ ਹੁੰਦਾ। ਇੱਥੇ ਤਾਂ ਮੰਦਰ ਬਾਹਰ ਬਣਾ ਲਏ, ਗੁਰਦੁਆਰੇ ਬਾਹਰ ਬਣਾ ਲਏ, ਨਾ ਗੁਰਦੁਆਰਾ ਬਾਹਰ ਹੁੰਦਾ, ਨਾ ਅੰਮ੍ਰਿਤ ਬਾਹਰ ਹੁੰਦਾ, ਨਾ ਅੰਮ੍ਰਿਤ ਸਰੋਵਰ ਬਾਹਰ ਹੁੰਦਾ, ਨਾ ਸਤਿਗੁਰ ਬਾਹਰ ਹੁੰਦਾ। ਬਾਹਰ ਕੁਝ ਹੁੰਦਾ ਹੀ ਨਹੀਂ। ਉਹ ਬਾਹਰਲੀ ਦੁਨੀਆ ਨੂੰ ਛੱਡ ਕੇ ਤਾਂ ਅੰਦਰਲੀ ਦੁਨੀਆ ਜਾਣਾ। ਗੱਲ ਸਾਰੀ ਅੰਦਰਲੀ ਦੁਨੀਆ ਦੀ ਹੈ, ਤੁਸੀਂ ਕਰਤੀ ਚੱਕ ਕੇ ਬਾਹਰਲੀ ਦੁਨੀਆ ਨਾਲ ਜੋੜਤੀ, ਤੇ ਬਾਹਰਲੀ ਦੁਨੀਆ ਵਿੱਚ ਛੱਡੋਗੇ ਕਦ? ਕਦ ਛੱਡੋਗੇ?
ਅੰਮ੍ਰਿਤ ਦੀ ਫਿਰ ਕੀ ਲੋੜ ਰਹਿ ਗਈ? ਜਿਹੜਾ ਨੌ ਨਿਧਿ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੇ ਇਸਕਾ ਵਿਸਰਾਮ ਹੈ, ਉਹ ਅੰਮ੍ਰਿਤ ਕਿਵੇਂ ਪ੍ਰਾਪਤ ਕਰੋਗੇ ਜੇ ਅੰਮ੍ਰਿਤ ਬਾਹਰ ਪ੍ਰਾਪਤ ਕਰ ਲਿਆ? ਗੱਲ ਤਾਂ ਮੁੱਕ ਗਈ। ਇਹ ਸਾਰੇ ਭੁਲੇਖੇ ਪਾ ਦਿੰਦੇ ਹੁੰਦੇ ਨੇ। ਜਿਹੜੇ ਭੁਲੇਖੇ ਪਾਉਂਦੇ ਨੇ ਉਹਨਾਂ ਨੂੰ ਭਰਮ ਗਿਆਨੀ ਕਹਿੰਦੇ ਨੇ। ਭਰਮ ਗਿਆਨੀ ਇੱਕ ਬ੍ਰਹਮ ਗਿਆਨੀ ਹੁੰਦੇ ਨੇ, ਇੱਕ ਭਰਮ ਗਿਆਨੀ ਹੁੰਦੇ ਨੇ। ਉਹ ਭਰਮ ਪਾ ਕੇ ਲੀਡਰ ਬਣਦੇ ਹੁੰਦੇ ਨੇ। ਜਿਹੜੇ ਭਰਮ ਪਾ ਕੇ ਲੀਡਰ ਬਣਦੇ ਨੇ ਮੱਤ ਦੇ, ਉਹ ਮੱਤ ਹੈ ਜਾਏ ਆਪਣੇ ਖਾਏ ਵਾਲੀ। ਉਹਨੂੰ ਕਿਹਾ ਹੋਇਆ ਭਰਮ ਤਾਂ ਕੱਟਣਾ ਸੀ, ਭਰਮ ਕੱਟੀਏ ਨਾਨਕ ਸਾਧ ਸੰਗ, ਦੁਤੀਆ ਭਉ ਮਿਟਾਏ। ਉਹ ਮਾਇਆ ਦਾ ਭੁੱਖ, ਮਾਇਆ ਦੀ ਭੁੱਖ ਮਿਟੇ ਤੇ ਬਿਨਾਂ ਕਿਵੇਂ ਭਰਮ ਕੱਟਿਆ ਜਾਊ ਤੁਹਾਡਾ? ਦੁਤੀਆ ਭਉ ਮਿਟਾਏ, ਦੂਜੀ ਆ ਦੂਆ ਸਰੀਰ ਹੈ ਨਾ, ਇਹਦੀ ਜਿਹੜੀ ਭੁੱਖ ਹੈ, ਜਿੰਨਾ ਚਿਰ ਮਨ ਇਹ ਸਰੀਰ ਵਾਲੀ ਭੁੱਖ ਨਹੀਂ ਤਿਆਗਦਾ, ਮਾਇਆ ਦੀ ਰੇਸ ਤੋਂ ਬਾਹਰ ਨਹੀਂ ਜਾਂਦਾ, ਓਨਾ ਚਿਰ ਇਹ ਗੁਰਬਾਣੀ ਵਾਲੀ ਏ ਬੀ ਸੀ ਸ਼ੁਰੂ ਨਹੀਂ ਹੁੰਦੀ, ਗੁਰਬਾਣੀ ਵਾਲਾ ਅਸਰ ਸ਼ੁਰੂ ਨਹੀਂ ਹੁੰਦਾ। ਗੁਰਬਾਣੀ ਦਾ ਇੱਕ ਵੀ ਅੱਖਰ ਇਹ ਮੰਨਦਾ ਹੀ ਨਹੀਂ। ਜਿੱਦਣ ਇੱਕ ਵੀ ਕੋਈ ਮੰਨ ਲਈ ਨਾ ਗੱਲ, ਉਦਣ ਇਹ ਰੇਸ ਚੋਂ ਬਾਹਰ ਨਿਕਲ ਜੂ ਮਾਇਆ ਦੀ, ਦੁਨੀਆ ਦੀਆਂ ਵਡਿਆਈਆਂ ਦੀ ਰੇਸ ਤੋਂ ਬਾਹਰ ਨਿਕਲ ਜੂ। ਫਿਰ ਇਹ ਭਰੋਸਾ ਕਰੂਗਾ ਬਾਣੀ ਤੇ। ਹੁਣ ਮੈਨੂੰ ਦੱਸਣ ਤਾਂ ਸਹੀ, ਬਾਣੀ ਤੇ ਭਰੋਸਾ ਹੈ ਕਿਹਦਾ ਉਹਨਾਂ 'ਚ? ਕਿਸੇ ਦਾ ਭਰੋਸਾ ਹੈ ਸਿੱਖ ਦਾ? ਜੇ ਬਾਣੀ ਤੇ ਭਰੋਸਾ ਨਹੀਂ ਫਿਰ ਸਿੱਖ ਕਾਹਦੇ? ਜਿਹਦਾ ਗੁਰੂ ਤੇ ਹੀ ਭਰੋਸਾ ਨਹੀਂ, ਗੁਰੂ ਚੰਗਾ ਹੀ ਭਰੋਸਾ ਕਰੂ ਤੁਹਾਡੇ ਤੇ। ਗੁਰੂ ਪਾਕ ਲੈਣ ਵੀ ਭਰੋਸਾ ਕਰ ਲੂ, ਤੁਸੀਂ ਗੁਰੂ ਤੇ ਭਰੋਸਾ ਨਾ ਕਰੋ। ਜਿਹੜੇ ਖੁਦ ਭਰੋਸਾ ਨਹੀਂ ਕਰਦੇ ਗੁਰੂ ਤੇ, ਉਹਨਾਂ ਦੇ ਕਹੇ ਤੇ ਸਿੱਖ ਬਣ ਕੌਣ ਜਾਊਗਾ? ਕੀ ਲੋਕ ਜਾਣਦੇ ਨਹੀਂ? ਜਵਾਕ ਵੀ ਜਾਣਦੇ ਨੇ, ਪਸ਼ੂ ਵੀ ਜਾਣਦੇ ਹੁੰਦੇ ਨੇ, ਕਿਹੜਾ ਉਹਦੇ ਨਾਲ ਪ੍ਰੇਮ ਦਿਲੋਂ ਕਰਦਾ, ਕਿਹੜਾ ਉੱਤੋਂ ਕਰਦਾ। ਜਿਹੜੇ ਖੁਦ ਗੁਰੂ ਤੇ ਭਰੋਸਾ ਨਹੀਂ ਕਰਦੇ, ਉਹਨਾਂ ਦੇ ਕਹੇ ਤੇ ਕੋਈ ਸਿੱਖ ਨਹੀਂ ਬਣਨਾ, ਚਾਹੇ ਜ਼ੋਰ ਲਾਈ ਜਾਣ। ਉਹ ਆਪੇ ਸਿੱਖ ਨਹੀਂ, ਦੂਏ ਨੂੰ ਕੀ ਬਣਾਉਣਾ? ਜਾਂ ਫਿਰ ਜਿਹੇ ਜਿਹੇ ਆਪ ਨੇ ਉਹੋ ਜਿਹਾ ਬਣਾ ਦੇਣਗੇ। ਚੋਰ ਦਾ ਜਿਹੜਾ ਚੇਲਾ ਚੋਰ ਬਣ ਜਾਊਗਾ, ਹਾਂ ਉਹ ਤੋਂ ਵਧੀਆ ਚੋਰ ਬਣ ਸਕਦਾ, ਤਰੱਕੀ ਕਰ ਸਕਦਾ, ਜ਼ਿਆਦਾ ਬਣ ਸਕਦਾ, ਔਰ ਦਿਨ ਪਰ ਦਿਨ ਜ਼ਿਆਦਾ ਹੀ ਹੋ ਰਿਹਾ ਕੰਮ। ਗੋਲਕ ਦੀ ਚੋਰੀ ਨੂੰ ਬਦਨਾਮੀ ਨਹੀਂ ਸਮਝਿਆ ਜਾਂਦਾ ਹੁਣ, ਕੋਈ ਡਰ ਭੈ ਨਹੀਂ ਇੱਥੇ। ਬਹੁਤ ਡਰਦੇ ਸੀ ਲੋਕ, ਇਹ ਮਾਇਆ ਗੁਰਦੁਆਰੇ ਦੀ ਨੂੰ ਆਪਣੀ ਮਾਇਆ ਦੇ ਵਿੱਚ ਨਹੀਂ ਸੀ ਰੱਖਦੇ। ਜਿਹੜੇ ਅੱਬਲ ਤਾਂ ਕੋਈ ਖਜ਼ਾਨਚੀ ਬਣਦਾ ਨਹੀਂ ਸੀ ਪਿੰਡਾਂ ਦੇ ਗੁਰਦੁਆਰਿਆਂ 'ਚ। ਜੇ ਬਣਦਾ ਸੀ ਨਾ, ਉਹ ਪੈਸਿਆਂ ਨੂੰ ਅੱਡ ਬੰਨ ਕੇ ਰੱਖਦੇ ਤੇ ਵੀ ਦੋਇਆਂ 'ਚ ਛੂਹ ਬਣਾ ਜਾਣ ਦੋਇਆਂ ਨੂੰ, ਪਤਾ ਨਹੀਂ ਦੋਏ ਪੈਸਿਆਂ ਨੂੰ ਛੂਹ ਕੇ ਵੀ ਕੋਈ ਕਰੰਟ ਲੱਗ ਜੂ, ਸਾਡੇ ਵਾਲੇ ਪੈਸੇ ਵੀ ਖਰਾਬ ਹੋ ਜਾਣਗੇ।
ਇੰਨੀ ਪੈ
ਇੰਨੀ ਭੈ ਸੀ ਵੀ ਇਹ ਜ਼ਹਿਰ ਹੈ, ਇਹ ਸਾਡੇ ਪੈਸਿਆਂ ਨੂੰ ਵੀ ਜ਼ਹਿਰ ਨਾ ਚੜ ਜਾਵੇ। ਉਹ ਚਾਹੇ ਸਿੱਖ ਅੰਮ੍ਰਿਤਧਾਰੀ ਨਹੀਂ ਸੀਗੇ, ਉਹਨਾਂ ਦੇ ਅੰਦਰ ਭੈ ਸੀ। ਅੱਜ ਸਾਰੇ ਅੰਮ੍ਰਿਤਧਾਰੀ ਕਿਰਪਾਨ ਵਾਲਿਆਂ ਨੇ ਅੱਜ ਭੈ ਘਟ ਗਈ, ਤਰੱਕੀ ਹੋ ਗਈ। ਬਾਣੀ ਬਹੁਤੀ ਯਾਦ ਹੈ, ਪੜ੍ਹ ਕੇ ਕਹਿੰਦੇ ਜੀ ਪੜ੍ਹਾ ਪੜ੍ਹਾਓ ਤਰੱਕੀ ਹੋਊਗੀ। ਤਰੱਕੀ ਕਾਹ ਹੋਈ ਪੜ੍ਹਾਈ ਨਾਲ? ਆ ਤਰੱਕੀ ਹੋ ਗਈ,
ਸ਼ਰਮੇ ਚੱਕੀ ਗਈ।
ਸ਼ਰਮਾ ਚੱਕੀ ਗਈ, ਭੈਓ ਚੱਕਿਆ ਗਿਆ ਗੁਰੂ ਦਾ, ਆ ਤਰੱਕੀ ਹੋ ਗਈ। ਜਿਹੜਾ ਕੁਝ ਪੜ੍ਹਨਾ ਸੀ ਉਹ ਨਹੀਂ ਪੜ੍ਹਿਆ। ਵਿਦਿਆ ਵਿਚਾਰੀ ਨਹੀਂ, ਵਿਦਿਆ ਪੜ੍ਹੀ ਹੈ। ਪੜ੍ਹੇ ਤੇ ਵਿਦਿਆ ਇਹੀ ਹੁੰਦਾ ਹੁੰਦਾ ਜੋ ਹੋਇਆ ਹੋਇਆ। ਵਿਦਿਆ ਵਿਚਾਰ ਨਹੀਂ ਸੀ। ਵਿਦਿਆ ਵਿਚਾਰ ਦੇ ਤਾਂ ਨਿਰਾਕਾਰੀ ਦੁਨੀਆ ਦੇ ਵਿੱਚ ਪਹੁੰਚ ਜਾਂਦੇ। ਜੇ ਵਿਦਿਆ ਪੜ੍ਹਦੇ ਨੇ ਇਹ ਦੁਨੀਆ ਨਾਲੇ ਜੁੜੇ ਰਹਿ ਜਾਂਦੇ ਨੇ।
ਗੁਰਮੁਖਿ ਮਜਨੁ ਚਜੁ ਅਚਾਰੁ।
ਇਹੀ ਚੱਜ ਅਚਾਰ ਆਚਰਣ ਕੀ ਹੈ? ਇੱਕ ਤਾਂ ਗੁਰਮੁਖ ਨੂੰ ਮੱਜਣ ਦਾ ਚੱਜ ਹੈ। ਮੱਜਣ ਕਿੱਥੇ ਕਰਨਾ? ਸਰੋਵਰ 'ਚ ਨਹੀਂ ਨਹਾਉਣਾ, ਸਰੀਰ ਨਹੀਂ ਧੋਣਾ ਹੈ। ਉਹ ਤਾਂ ਸਾਨੂੰ ਕਿਹਾ ਸੀ ਨਿਤ ਨਿਤ ਮੇਢਕ ਨਹਾਈਐ, ਜਲ ਕੇ ਮੱਜਨ ਜੇਗਤ ਹੋਵੇ, ਨਿਤ ਨਿਤ ਮੇਢਕ ਨਹਾਈਏ। ਉਹ ਮੇਢਕ ਪਾਉਣੀ ਨਹਾਉਂਦੇ, ਉਹ ਕੀ ਕਰਦੇ ਨੇ ਅੰਮ੍ਰਿਤਸਰ ਹੁਣ ਜਿਹੜੇ ਸਰੋਵਰ 'ਚ ਗੋਤੇ ਮਾਰਦੇ ਨੇ, ਉਹੀ ਕੁਝ ਕਰਦੇ ਨੇ। ਤੇ ਕੀ ਅਸਰ ਲਿਆ ਉਸ ਗੱਲ ਦਾ ਤੁਸੀਂ? ਅਸਰ ਕੀ ਹੋਇਆ? ਔਰ ਜਿਹੜੇ ਰਹਿੰਦੇ ਨੇ ਆਪ ਉੱਥੇ, ਉਹ ਨਹੀਂ ਨਹਾਉਂਦੇ, ਉਹ ਜਾਣਦੇ ਨੇ, ਉਹ ਨਹੀਂ ਨਹਾਉਂਦੇ, ਉਹ ਟੂਟੀਆਂ ਦੇ ਨਹਾਉਂਦੇ ਨੇ। ਇਹਦਾ ਪ੍ਰਚਾਰ ਹੋਣਾ ਚਾਹੀਦਾ ਸੀ ਉੱਥੇ ਸਰੋਵਰ ਦੇ ਕੰਢੇ ਤੇ ਇਸੇ ਗੱਲ ਦਾ, ਤਾਂ ਕਿ ਲੋਕਾਂ ਦੇ ਮਨ ਦੇ ਵਿੱਚ ਸ਼ਰਧਾ ਰਹੀ ਨਾ, ਭਰਮ ਨਾ ਪੈਦਾ ਹੋ ਜਾਵੇ ਵੀ ਇੱਥੇ ਸਰੋਵਰ ਦੇ ਵਿੱਚ ਨਹਾਤੇ ਤੇ ਕੁਝ ਹੋ ਜਾਊਗਾ। ਉੱਥੋਂ ਦਾ ਲੋਕ ਪਾਣੀ ਲੈ ਜਾਂਦੇ ਨੇ, ਅੰਮ੍ਰਿਤ ਸਮਝ ਕੇ ਨਿਆਣੇ ਨੂੰ ਪਿਲਾ ਦਿੰਦੇ ਨੇ। ਅਨੇਕਾਂ ਕਿਸਮ ਦੀਆਂ ਬਿਮਾਰੀਆਂ ਨੇ ਪਾਣੀ ਦੇ ਵਿੱਚ। ਉਹ ਹੁਣ ਮੰਨੇ ਨੇ ਕਹੇ ਤੇ ਹੁਣ ਪਲਾਂਟ ਲਾਇਆ ਸਾਫ਼ ਕਰਨ ਦਾ। ਹੁਣ ਕਾਹਤੇ ਲਾਤੋ ਤਾਂ ਅੰਮ੍ਰਿਤ ਸੀ, ਪਲਾਂਟ ਕਿਉਂ ਲਾਇਆ ਹੁਣ ਫਿਰ? ਉਹ ਅੰਮ੍ਰਿਤ ਨੂੰ, ਅੰਮ੍ਰਿਤ ਖਰਾਬ ਹੋ ਗਿਆ ਸੀ, ਉਹ ਟ੍ਰੀਟਮੈਂਟ ਵਾਲਾ ਪਲਾਂਟ ਕਿਉਂ ਲਾਇਆ?
ਟ੍ਰੀਟਮੈਂਟ।
ਸਭ ਕੁਝ ਬਣਾ ਲੈਣਗੇ, ਉਹਨਾਂ ਨੇ ਬੜੇ ਹਿਸਾਬ ਨਾਲ ਪਲਾਂਟ ਲਵਾਤਾ ਇਹਨਾਂ ਤੇ, ਸਮਝਾ ਕੇ ਵੀ ਹਾਈਜੀਨਿਕ ਹੈ। ਹੁਣ ਨਿਆਣੇ ਪੁੱਛਣ ਲੱਗ ਜਾਣਗੇ ਪਿੱਛੋਂ, ਹੁਣ ਕਿਸੇ ਨੂੰ ਜਾ ਨਹੀਂ ਸਕਦੇ। ਇਹ ਆ ਗਈ ਪੜ੍ਹੇ ਲਿਖਿਆਂ ਦੇ ਨਿਗਾਹ 'ਚ ਇਹਨਾਂ ਦੀ ਸਾਰੀ ਚਾਰ ਸੌ ਵੀਹ ਸਿਆਣਿਆਂ ਦੇ, ਉਹ ਸਿੱਧੇ ਤਾਂ ਨਹੀਂ ਅਟੈਕ ਕਰਦੇ। ਗੁਰਬਾਣੀ ਦੀ ਘੱਟ ਸਮਝ ਆ ਉਹਨਾਂ ਨੂੰ, ਪਤਾ ਉਹਨਾਂ ਨੂੰ ਸਾਰਿਆਂ ਨੂੰ, ਪਤਾ ਸਾਰਿਆਂ ਨੂੰ ਇਹਨਾਂ ਦਾ, ਉਹਨਾਂ ਦੀ ਗੁਰਬਾਣੀ ਦੀ ਸਮਝ ਨਹੀਂ ਉਹਨਾਂ ਨੂੰ। ਜਿੱਦਣ ਆ ਗੁਰਬਾਣੀ ਦੀ ਸਮਝ ਆ ਗਈ, ਇਹਨਾਂ ਦੇ ਪੱਲੇ ਕੱਖ ਨਹੀਂ ਰਹਿਣਾ।